ਜ਼ਿਲ੍ਹੇ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਹੜ੍ਹ ਦੇ ਨਾਲ ਬੁਰੇ ਪ੍ਰਭਾਵ ਜਿਹੜੇ ਆ ਹੜ੍ਹ ਦੇ ਪਾਣੀ ਦੇ, ਉਹ ਵੀ ਨਜ਼ਰ ਆਉਣੇ ਸ਼ੁਰੂ ਹੋ ਗਏ ਆ। ਲੋਕਾਂ ਦੇ ਘਰਾਂ ਦਾ ਸਮਾਨ ਲਗਭਗ ਖਰਾਬ ਹੋ ਚੁੱਕਿਆ ਵਾ। ਹੜ੍ਹਾਂ ਦਾ ਅਸਲੀ ਨੁਕਸਾਨ ਜਿਹੜਾ ਵਾ ਉਹ ਹੌਲੀ ਹੌਲੀ ਡੇ ਬਾਈ ਡੇ, ਜਿਉਂ-ਜਿਉਂ ਜ਼ਿੰਦਗੀ ਅੱਗੇ ਨੂੰ ਚੱਲੇਗੀ, ਫੇਰ ਨਿਕਲ ਕੇ ਸਾਹਮਣੇ ਆਏਗਾ। ਸਭ ਤੋਂ ਵੱਡਾ ਅ, ਜਿਹੜਾ ਵਾ ਉਹ ਪਾਣੀ ਨੇ ਨੁਕਸਾਨ ਲੋਕਾਂ ਦੇ ਘਰਾਂ 'ਚ ਕੀਤਾ ਵਾ ਕਿ ਲੱਕੜ ਦਾ ਜਿਹੜਾ ਫਰਨੀਚਰ ਸੀਗਾ ਉਸ ਨੂੰ ਬਿਲਕੁਲ ਹੀ ਖਰਾਬ ਕਰ ਦਿੱਤਾ ਵਾ। ਵੱਡੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਰਾਵੀ ਦਰਿਆ ਦੇ ਕੰਢੇ ਤੇ ਲੋਕਾਂ ਨੂੰ ਸਮੱਸਿਆ ਆ ਗਈ ਆ। ਦਰਵਾਜ਼ੇ ਤੱਕ ਗਲ ਗਏ ਆ, ਬਾਰੀਆਂ ਟੁੱਟ ਗਈਆਂ ਨੇ, ਬੁਰੇ ਹਾਲਾਤ ਹੋ ਗਏ ਨੇ। ਇਹਨਾਂ ਹਾਲਾਤਾਂ ਦੇ ਵਿੱਚ ਗਾਇਕ ਜਸਬੀਰ ਜੱਸੀ, ਜਿਹੜੇ ਕਿ ਪਹਿਲੇ ਹੀ ਦਿਨ ਤੋਂ ਵੱਡੇ ਪੱਧਰ ਤੇ ਮਦਦ ਕਰਨ ਦੇ ਲਈ ਲੋਕਾਂ ਦੇ ਅ, ਵਿੱਚ ਜੁਟੇ ਹੋਏ ਆ, ਉਹਨਾਂ ਦੀ ਇੱਕ ਪਲੈਨਿੰਗ ਦਾ ਹਿੱਸਾ ਜਿਹੜਾ ਵਾ ਉਹ ਧਾਰੀਵਾਲ ਦੇ ਨਾਲ ਆਣ ਜੁੜਿਆ ਵਾ। ਉਹ ਕੀ ਪਲੈਨਿੰਗ ਵਾ, ਆਪਾਂ ਗੱਲਬਾਤ ਦੇ ਰਾਹੀਂ ਜਾਣਨ ਦੀ ਕੋਸ਼ਿਸ਼ ਕਰਦੇ ਆ। ਲੱਕੀ ਭਾਜੀ, ਦੱਸੋ, ਗਾਇਕ ਜਸਬੀਰ ਜੱਸੀ ਜੀ ਨੇ ਹੰਭਲਾ ਮਾਰਿਆ ਵਾ ਤੇ ਘੁੰਮਦਾ ਘੁੰਮਦਾ ਮੀਡੀਆ ਜਿਹੜਾ ਵਾ ਤੁਹਾਡੇ ਤੱਕ ਪਹੁੰਚ ਗਿਆ ਵਾ। ਕੀ ਇਹ ਪਲੈਨਿੰਗ ਵਾ ਔਰ ਜਿਹੜਾ ਲੋਕਾਂ ਦਾ ਵੱਡਾ ਨੁਕਸਾਨ ਹੋਇਆ ਵਾ, ਇਹ ਕਿੱਦਾਂ ਤੁਸੀਂ ਉਹਨਾਂ ਦੀ ਮਦਦ ਕਹਿ ਲਓ ਜਾਂ ਸੇਵਾ ਕਹਿ ਲਓ ਕਰਨ ਜਾ ਰਹੇ ਹੋ?
ਅ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਲੱਕੀ ਸੱਭਰਵਾਲ, owner Lucky wood master Dhariwal ਤੋਂ।
ਜੀ।
ਮੇਰੇ ਭਤੀਜਾ ਪਲਵਿੰਦਰ ਸਿੰਘ ਸੱਭਰਵਾਲ, ਜਸਵੰਤ ਸਿੰਘ ਐਂਡ ਕੰਪਨੀ, ਇਹ ਵੀ ਲੱਕੜ ਦਾ ਕੰਮ ਕਰਦੇ ਨੇ।
ਬਿਲਕੁਲ ਜੀ।
ਜਤਿੰਦਰ ਸਿੰਘ ਸੱਭਰਵਾਲ, ਇਹਨਾਂ ਦਾ ਵੀ ਫਰਨੀਚਰ ਦਾ ਕੰਮ ਆ, ਨਾਲ ਇਹਨਾਂ ਦਾ ਐਕਟਿਵਾ ਦੀ ਏਜੰਸੀ ਵੀ ਹੈ।
ਹਾਂਜੀ।
ਅ, ਪਹਿਲੇ ਤੇ ਜਸਬੀਰ ਜੱਸੀ ਭਾਜੀ ਦਾ ਧੰਨਵਾਦ ਕਰਦਾ ਹਾਂ ਕਿ ਉਹ ਡੇ ਵਨ ਤੋਂ ਗਰਾਊਂਡ ਲੈਵਲ ਦੇ ਉੱਤੇ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਨੇ ਆਪਣੀ ਟੀਮ ਦੇ ਨਾਲ ਔਰ ਬੜੇ ਸੁਚੱਜੇ ਤੇ ਸੁਚਾਰੂ ਢੰਗ ਨਾਲ ਉਹ ਮਿਹਨਤ ਕਰ ਰਹੇ ਨੇ।
ਬਿਲਕੁਲ।
ਪ੍ਰੇਰਨਾ ਜਿਹੜੀ ਆ ਉਹ ਸਾਨੂੰ ਗੁਰੂ ਪਾਤਸ਼ਾਹ ਦੀ ਆ ਕਿ ਸਾਡੀ ਸਿੱਖੀ 'ਚ ਹੀ ਸੇਵਾ ਲਿਖੀ ਆ।
ਜੀ।
ਫੇਰ ਵੀ ਟੀਮਾਂ ਦੇ ਨਾਲ ਕੋਆਰਡੀਨੇਟ ਕਰਕੇ ਚੱਲਣਾ ਚਾਹੀਦਾ ਆ।
ਜੀ।
ਮੈਂ ਕਿਸੇ ਵੀ ਸੋਸ਼ਲ ਮੀਡੀਆ ਤੇ ਹਾਈਲਾਈਟ ਨਹੀਂ ਹੋਣਾ ਚਾਹੁੰਦਾ, ਕਿਉਂਕਿ ਸਾਨੂੰ ਜਸਬੀਰ ਭਾਜੀ ਦੀ, ਜੱਸੀ ਭਾਜੀ ਦੀ ਖਾਸ ਇੰਸਟਰਕਸ਼ਨਸ ਨੇ ਕਿ ਕੰਮ ਕਰਕੇ ਦਿਖਾਓ।
ਬਿਲਕੁਲ। ਭਾਜੀ, ਇਹ ਮੈਨੂੰ ਇਹ ਮੈਨੂੰ ਦੱਸੋ ਕਿ ਜਿਹੜੇ ਗਾਇਕ ਜਸਬੀਰ ਜੱਸੀ, ਉਹਨਾਂ ਨਾਲ ਤੁਹਾਡਾ ਸੰਬੰਧ ਕੀ ਆ? ਕੋਈ ਰਿਸ਼ਤੇਦਾਰੀ ਆ ਜਾਂ ਤੁਹਾਡੇ ਕੋਈ ਦੋਸਤ ਮਿੱਤਰ ਨੇ? ਥੋੜਾ ਇਹ ਮੀਡੀਆ ਨੂੰ ਪਹਿਲਾਂ ਬਰੀਫ ਕਰਿਓ ਕਿ ਜਸਬੀਰ ਜੱਸੀ ਦੇ ਨਾਲ ਲੱਕੀ ਸੱਭਰਵਾਲ ਦਾ ਕੀ ਸੰਬੰਧ ਆ?
ਐਕਚੁਅਲ ਕੀ ਹੈਗਾ ਕਿ ਅਸੀਂ ਕਾਲਜ ਮੇਟ ਹਾਂ ਤੇ ਮੈਂ ਇੰਟਰਨੈਸ਼ਨਲ ਟੀਮ 'ਚ ਭੰਗੜਾ ਪਾਉਂਦਾ ਰਿਹਾ ਹਾਂ ਤੇ ਜਸਬੀਰ ਭਾਜੀ ਸਾਡੇ ਨਾਲ ਉਦੋਂ ਵੀ ਸੀਗੇ ਤੇ ਹੁਣ ਵੀ ਨਾਲ ਹੀ ਨੇ।
ਜੀ।
ਗੁਰਪ੍ਰੀਤ ਘੁੱਗੀ, ਜਿਨ੍ਹਾਂ ਨੂੰ ਸਾਰੇ ਜਾਣਦੇ ਨੇ, ਉਹ ਵੀ ਸਾਡੇ ਇਲਾਕੇ ਦੇ ਨੇ, ਗੁਰਦਾਸਪੁਰ ਦੇ, ਖੋਖਰ ਫੌਜੀਆਂ ਦੇ, ਉਹ ਵੀ ਸਾਡੇ ਨਾਲ ਭੰਗੜਾ ਪਾਉਂਦੇ ਨੇ ਰਹੇ ਨੇ।
ਬਿਲਕੁਲ ਬਿਲਕੁਲ।
ਇਸ ਕਰਕੇ ਜਸਬੀਰ ਜੱਸੀ ਭਾਜੀ ਦਾ ਮੇਰੇ ਨਾਲ ਕਾਫੀ, ਔਰ ਸੈਕੰਡਰੀ ਉਹ ਮੇਰੇ ਨਾਨ- ਨਾਨਕਿਆਂ ਤੋਂ ਨੇ ਤੇ ਉਹਦੇ ਕਰਕੇ ਮੇਰਾ ਉਹਨਾਂ ਨਾਲ ਕਾਫੀ ਪੁਰਾਣਾ ਲਗਾਵ ਆ।
ਓਕੇ। ਜੀ।
ਮੈਂ ਦੋ ਤਿੰਨ ਵਾਰ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਇਹ ਅਸੀਂ ਫੈਸਲਾ ਲਿਆ ਕਿ ਇਸ ਵੇਲੇ ਇਨਸਟੈਂਟ ਜਿਹੜੀ ਜ਼ਰੂਰਤ ਹੈ ਲੋਕਾਂ ਨੂੰ, ਉਹ ਹੈਗੀ ਆ ਕਿ ਉਹਨਾਂ ਦਾ ਕੋਈ ਦਰਵਾਜ਼ਾ ਬੰਦ ਹੋ ਜੇ, ਕੋਈ ਤਾਲਾ ਵੱਜੇ, ਕੋਈ ਉਹਨਾਂ ਦਾ ਬੈੱਡ ਸੌਣ ਵਾਲਾ ਖਰਾਬ ਹੋ ਗਿਆ ਆ, ਉਹ ਜਿੰਨੀ ਦੇਰ ਉਹਨਾਂ ਨੂੰ ਸੰਸਥਾਵਾਂ ਨਵਾਂ ਬੈੱਡ ਨਹੀਂ ਪ੍ਰੋਵਾਈਡ ਕਰਾਉਂਦੀਆਂ, ਉਨੀ ਦੇਰ ਉਹਨਾਂ ਨੂੰ ਰਿਪੇਅਰ ਕਰਕੇ ਸੌਣ ਜੋਗਾ ਕਰ ਦਿੱਤਾ ਜਾਏ।
ਭਾਜੀ, ਜਿਹੜਾ ਪ੍ਰੋਗਰਾਮ ਆ ਰਿਪੇਅਰ ਦਾ, ਕਿਉਂਕਿ ਪਾਣੀ ਨੇ ਬਹੁਤ ਤਬਾਹੀ ਮਚਾਈ ਹੈ, ਏਰੀਆ ਬਹੁਤ ਵੱਡਾ ਵਾ, ਇਹਨੂੰ ਕਿੱਦਾਂ ਕਵਰ ਕਰੋਗੇ?
ਇਹ ਅਸੀਂ ਚਾਰ ਟੀਮਾਂ ਬਣਾ ਕੇ ਇਹਦਾ ਪਹਿਲੇ ਸਰਵੇ ਕਰਾਂਗੇ ਜੀ।
ਜੀ।
ਸਰਵੇ ਕਰਕੇ ਜਿੱਥੇ ਜਿੱਥੇ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਉਹ ਨੋਟ ਡਾਊਨ ਕਰਕੇ ਉਹਨਾਂ ਇਲਾਕਿਆਂ 'ਚ ਫਿਰ ਅਸੀਂ ਕਾਰਪੈਂਟਰਾਂ ਦੀਆਂ ਟੀਮਾਂ ਬਣਾ ਕੇ ਭੇਜਾਂਗੇ। ਉੱਥੇ ਦੋ ਦਿਨ ਲੱਗਣ, ਚਾਰ ਦਿਨ ਲੱਗਣ, ਪੰਜ ਦਿਨ ਲੱਗਣ, ਹਫ਼ਤਾ, ਦਸ ਦਿਨ, ਜਿੰਨੇ ਵੀ ਲੱਗਣਗੇ, ਉਹ ਅਸੀਂ ਰਿਪੇਅਰ ਕਰਕੇ ਫੇਰ ਹੀ ਵਾਪਸ ਆਵਾਂਗੇ।
ਜੀ। ਚਲੋ, ਪੰਜਾਬ ਦੇ ਵਿੱਚ ਭਾਵੇਂ ਹੜ੍ਹ ਆਏ ਦੇ ਆ, ਹਰ ਕੋਈ ਆਪੋ ਆਪਣੇ ਤਰੀਕੇ ਨਾਲ ਸੇਵਾ ਕਰ ਰਿਹਾ ਵਾ, ਪਰ ਤੁਸੀਂ ਲੱਗ ਨਹੀਂ ਰਿਹਾ ਕਿ ਇੱਕ ਜ਼ਿਆਦਾ ਵੱਡੀ ਸੇਵਾ ਚੁੱਕ ਲਈ ਹੈ? ਕਿਉਂਕਿ ਅ, ਜੇਕਰ ਗੱਲ ਕਰੀਏ ਤਾਂ ਇੱਕ ਮਜ਼ਦੂਰ ਦੀ ਦਿਹਾੜੀ ਵੀ ਛੇ ਸੌ ਸੱਤ ਸੌ ਰੁਪਏ ਤੋਂ ਸ਼ੁਰੂ ਹੁੰਦੀ ਆ। ਬੜਾ ਵੱਡਾ ਗੁਰਦਾਸਪੁਰ ਜ਼ਿਲ੍ਹਾ ਵਾ। ਕਿਵੇਂ ਅੱਗੇ ਤੁਹਾਡਾ ਕੋਈ ਆਪਣੇ ਜਿਹੜੇ ਤੁਹਾਡੇ ਕੋਲ ਲੇਬਰ ਕੰਮ ਕਰਦੀ, ਕੋਈ ਉਹਨਾਂ ਨਾਲ ਤਾਲਮੇਲ ਹੋਇਆ? ਕੀ ਗੱਲਬਾਤ ਵਾ, ਕਿਵੇਂ ਦੀ ਸਾਰੀ ਰੂਪਰੇਖਾ ਰਹੇਗੀ, ਇਹ ਵੀ ਦੱਸ ਦਿਓ।
ਦੇਖੋ ਜੀ, ਦਸ ਪੰਦਰਾਂ ਬੰਦੇ ਤੇ ਸਾਡੇ ਕੋਲ ਆ, ਸਾਡੇ ਪਰਸਨਲ ਜਿਹੜੇ ਕੰਮ ਕਰਦੇ ਨੇ, ਜਿਹੜੇ ਸਾਡੇ ਕੋਲ ਮੰਥਲੀ ਪੇ ਤੇ ਨੇ।
ਹਾਂ ਹਾਂ ਬਿਲਕੁਲ
ਬਾਕੀ ਮੈਂ ਜਿਹੜਾ ਸਾਡਾ ਲੇਬਰ ਵਾਲਿਆਂ ਦਾ ਇੱਕ ਗਰੁੱਪ ਬਣਿਆ ਆ, ਮੈਂ ਉਹਦੇ ਵਿੱਚ ਕੱਲ ਵਾਇਸ ਮੈਸੇਜ ਪਾਇਆ ਸੀਗਾ ਤੇ ਮੈਨੂੰ ਅੱਜ ਲਗਭਗ ਬਾਰਾਂ ਤੇਰਾਂ ਫੋਨ ਆ ਗਏ ਕਿ ਭਾਜੀ ਸਾਨੂੰ ਦੱਸ ਦਿਓ ਜੇ ਕਦੋਂ ਕਿੱਥੇ ਕਿਸ ਤਰ੍ਹਾਂ ਜਾਣਾ ਆ।
ਜੀ ਜੀ ਓਕੇ
ਤੇ ਮੈਂ ਉਹਨਾਂ ਨੂੰ ਕਿਹਾ ਕਿ ਕੋਈ ਨਹੀਂ, ਤੁਸੀਂ ਸੇਵਾ ਕਰੋ, ਜੋ ਤੁਹਾਡਾ ਬਣਦਾ ਹੋਏਗਾ ਉਹ ਅਸੀਂ ਪੇ ਕਰਾਂਗੇ ਆਪਣੀ ਫੈਮਿਲੀ ਵੱਲੋਂ।
ਜੀ
ਉਹ ਕਹਿੰਦੇ ਭਾਜੀ ਜੇ ਤੁਸੀਂ ਸੇਵਾ ਕਰ ਰਹੇ ਹੋ ਤੇ ਸਾਡੀ ਵੀ ਇੰਨੀ ਕੁ ਸੇਵਾ ਪਾ ਲਓ ਕਿ ਅਸੀਂ ਜਿਹੜੇ ਕਿ ਦੋ ਚਾਰ ਦਿਹਾੜੀਆਂ ਲਾਉਣੀਆਂ ਆ, ਉਹ ਵੀ ਫ੍ਰੀ ਆਫ ਕਾਸਟ ਲਾ ਕੇ ਦਾਂਗੇ।
ਕੀ ਬਾਤ ਆ! ਅੱਛਾ, ਵਾਹ ਵਾਹ ਵਾਹ!
ਹਾਂਜੀ।
ਸੋ ਵੱਡੀ ਖਬਰ ਨਿਕਲ ਕੇ ਆਈ ਆ ਕਿ ਅ, ਲੱਕੀ ਭਾਜੀ ਦੇ ਨਾਲ ਜਿਹੜੀ ਲੇਬਰ ਦੀ ਟੀਮ ਜਾ ਰਹੀ ਹੈ, ਜਿੱਦਾਂ ਇਹ ਸੇਵਾ ਕਰ ਰਹੇ ਆ, ਉਹਨਾਂ ਦੇ ਵਿੱਚ ਵੀ ਸੇਵਾ ਭਾਵ ਜਿਹੜਾ ਵਾ ਨਿਕਲ ਕੇ ਆਇਆ ਵਾ। ਸੋ ਗੁਰਦਾਸਪੁਰ ਜ਼ਿਲ੍ਹੇ ਦੇ ਲੋਕਾਂ ਦੇ ਲਈ ਚੰਗੀ ਖਬਰ ਮੈਂ ਲੈ ਕੇ ਆਇਆ ਵਾਂ। ਸਾਰਾ ਤੁਹਾਡੀ ਘਰ ਦਾ ਅ, ਲੱਕੜ ਦਾ ਜਿਹੜਾ ਵਾ ਸਮਾਨ, ਉਹ ਬਿਲਕੁਲ ਰਿਪੇਅਰ। ਇੱਕ ਗੱਲ ਮੈਂ ਫੇਰ ਬਾਰ-ਬਾਰ ਕਹਿ ਰਿਹਾ ਵਾਂ, ਰਿਪੇਅਰ ਦਾ ਮਤਲਬ ਆ ਵੀ ਕਿਸੇ ਖਰਾਬ ਚੀਜ਼ ਨੂੰ ਠੀਕ ਕਰਨਾ, ਉਹ ਜਿਹੜਾ ਇਹਨਾਂ ਵੱਲੋਂ ਕੀਤਾ ਜਾਏਗਾ। ਭਾਜੀ, ਲੋਕ ਕਿੱਥੇ ਤੁਹਾਡੇ ਨਾਲ ਸੰਪਰਕ ਕਰਨ, ਕਿੱਥੇ ਤੁਹਾਡਾ ਦਫ਼ਤਰ ਆ, ਜਾਂ ਸੋਸ਼ਲ ਮੀਡੀਆ ਰਾਹੀਂ ਤੁਹਾਨੂੰ ਕਾਲ ਕਰ ਸਕਦੇ ਆ? ਆਪਣਾ ਨੰਬਰ ਜ਼ਰੂਰ ਜਾਰੀ ਕਰਿਓ।
ਦੇਖੋ, ਲੋਕ ਤੇ ਅੱਗੇ ਬੜੀ ਤਰਾਸਦੀ ਚ ਨਿਕਲ ਰਹੇ ਆ, ਉਹ ਮੇਰੇ ਤੱਕ ਪਹੁੰਚ ਕਰਨਗੇ, ਕੋਈ ਆਪਣੇ ਸਾਧਨ ਲੈ ਕੇ ਉਹਦੇ ਤੋਂ ਬੈਟਰ ਹੈ ਕਿ ਅਸੀਂ ਆਪਣੇ ਨੰਬਰ ਜਿਹੜੇ ਆ ਉਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸ ਦਿੰਨੇ ਆ।
ਜੀ ਜੀ
ਫੋਨ ਨੰਬਰ ਚੌਵੀ ਸੱਤ ਔਨ ਹੈ ਮੇਰਾ।
ਬਿਲਕੁਲ, ਕੀ ਨੰਬਰ ਹੈ ਜੀ, ਬੋਲ ਦਿਓ।
ਜੱਸ ਜੱਸੀ ਭਾਜੀ ਜਿਹੜੇ ਉਹ ਔਨ ਗਰਾਊਂਡ ਜਿਹੜੀ ਉਹਨਾਂ ਦੀ ਟੀਮ ਆ, ਉਹਨਾਂ ਨਾਲ ਸੰਪਰਕ ਕਰ ਲੈਣ ਤਾਂ ਵੀ ਮੈਸੇਜ ਮੇਰੇ ਤੱਕ ਪਹੁੰਚ ਜਾਏਗਾ।
ਹਾਂ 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 ਬਿਲਕੁਲ।
ਮੇਰਾ ਨੰਬਰ ਨੋਟ ਕਰ ਲਓ ਜੀ, ਨੌਂ ਅੱਠ ਸੱਤ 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 ਦੋ ਦੋ ਇੱਕ ਪੰਜ ਨੌਂ, ਨੌਂ ਅੱਠ ਸੱਤ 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 ਦੋ ਦੋ ਇੱਕ ਨੌਂ ਪੰਜ ਮੇਰਾ ਨੰਬਰ ਆ।
ਜੀ ਜੀ
ਪਲਵਿੰਦਰ ਸਿੰਘ ਨੇ, ਇਹ ਤੁਹਾਨੂੰ ਆਪਣਾ ਨੰਬਰ ਆਪੇ ਦੱਸਣਗੇ, ਇਹਨਾਂ ਨਾਲ ਵੀ ਕੰਟੈਕਟ ਕਰ ਲਓ।
ਮੈਂ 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 ਕਰਦਾ ਜੀ। ਅਹ ਸਰ, ਤੁਸੀਂ ਵੀ ਇੱਕ ਸੱਭਰਵਾਲ ਪਰਿਵਾਰ ਦਾ ਹਿੱਸਾ ਜੇ, ਤੁਹਾਡੇ ਪਰਿਵਾਰ ਨੇ ਵੱਡਾ ਫੈਸਲਾ ਕੀਤਾ ਵਾ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਤੁਸੀਂ ਇਹ ਸੇਵਾ ਕਰਨ ਜਾ ਰਹੇ ਜੇ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਦੇਖੋ ਜੀ, ਆਪਾਂ ਪੂਰੀ ਕੋਸ਼ਿਸ਼ ਕਰਾਂਗੇ, ਅਸੀਂ ਵੱਧ ਚੜ੍ਹ ਕੇ ਇਸ ਕੰਮ ਨੂੰ ਕਰਾਂਗੇ।
ਜੀ।
ਜਿਸ ਤਰ੍ਹਾਂ ਕਿ ਚਾਚਾ ਜੀ ਨੇ ਕਿਹਾ ਵਾ, ਅਸੀਂ ਇਹਨਾਂ ਦੇ ਨਾਲ ਜਾਵਾਂਗੇ।
ਹਾਂ ਹਾਂ
ਜਿੱਥੇ ਜਿੱਥੇ ਸਾਨੂੰ ਇਹਨਾਂ ਸੇਵਾ ਲਾਉਣਗੇ, ਅਸੀਂ ਨਾਲ ਜਾ ਕੇ ਕੰਮ ਕਰਾਂਗੇ।
ਔਰ ਪੂਰਾ ਕੰਮ ਕਰਾਂਗੇ।
ਜੀ ਸਰ, ਆਪਣਾ ਮੋਬਾਈਲ ਨੰਬਰ ਜਿਹੜਾ ਉਹ ਵੀ ਦੱਸ ਦਿਓ।
ਮੇਰਾ ਨੰਬਰ ਨੌਂ ਅੱਠ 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 ਦੋ ਅੱਠ ਦੋ ਜ਼ੀਰੋ ਜ਼ੀਰੋ ਚਾਰ, ਨੌਂ ਅੱਠ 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 ਦੋ ਅੱਠ ਦੋ ਦੋ ਜ਼ੀਰੋ ਜ਼ੀਰੋ ਚਾਰ।
ਜੀ। ਸੋ ਕੱਲੀ ਲੱਕੜ ਦੀ ਰਿਪੇਅਰ ਤੱਕ ਹੀ ਸੱਭਰਵਾਲ ਪਰਿਵਾਰ ਸੀਮਤ ਨਹੀਂ ਆ, ਬਹੁਤ ਸਾਰੇ ਇਹਨਾਂ ਦੇ ਬੱਚੇ ਜਿਹੜੇ ਆ ਉਹ ਪੜ੍ਹੇ ਲਿਖੇ ਆ ਔਰ ਸੇਵਾ ਕਰਨ ਦੇ ਲਈ ਇਹਨਾਂ ਦਾ ਫੈਮਿਲੀ ਦਾ ਇੱਕ ਮੈਂਬਰ ਜਿਹੜਾ ਕਿ ਐਮਬੀਬੀਐਸ ਡਾਕਟਰ ਆ ਔਰ ਜੌਬ ਕਰ ਰਿਹਾ ਵਾ, ਉਹ ਉਨੇ ਦਿਨ ਆਪਣੀ ਜੌਬ ਛੱਡ ਕੇ ਜਿਹੜਾ ਵਾ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚ ਚੁੱਕਿਆ ਦਾ ਵਾ। ਸੋਸ਼ਲ ਮੀਡੀਆ ਤੋਂ ਵੀ ਦੂਰੀ ਬਣਾਈ ਆ, ਸਾਡੇ ਨਾਲ ਅਚਾਨਕ ਮੇਲ ਹੋ ਚੁੱਕਿਆ ਵਾ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਕੀ ਨਾਮ ਆ ਤੁਹਾਡਾ?
ਨਵਜੋਤ ਸੱਭਰਵਾਲ।
ਸਰ, ਥੋੜਾ ਉੱਚੀ ਬੋਲ ਕੇ ਦੱਸਿਓ ਜੀ।
ਨਵਜੋਤ ਸੱਭਰਵਾਲ।
ਤੇ ਸਰ, ਤੁਸੀਂ ਕਿੱਥੇ ਜੌਬ ਕਰਦੇ ਹੋ ਔਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਿਵੇਂ ਤੁਹਾਡਾ ਆਉਣ ਦਾ ਮਨ ਕੀਤਾ?
ਜੀ, ਮੈਂ ਬਿਹਾਰ 'ਚ ਜੋਬ ਕਰਦਾ ਤੇ ਜਦੋਂ ਮੈਨੂੰ ਪਤਾ ਚੱਲਿਆ ਕਿ ਇੱਥੇ ਹੜ੍ਹ ਆ ਰਹੇ ਆ ਤੇ ਮੈਂ ਅਚਾਨਕ ਮਨ ਬਣਾਇਆ ਕਿ ਵਾਪਸ ਆਵਾਂ, ਤੇ ਐਸ ਜਿਵੇਂ ਕਿ ਮੈਂ ਮੈਡੀਕਲ ਫੀਲਡ ਨਾਲ ਰਿਲੇਟਿਡ ਹਾਂ, ਤੇ ਮੈਂ ਮੈਂ ਸੋਚਿਆ ਕਿ ਮੈਂ ਹੈਲਥ ਸਰਵਿਸ ਦੇ ਸਕਾਂ ਆਪਣੇ ਜੋ ਵੀ ਪੀੜਤ ਲੋਕ ਆ ਉਹਨਾਂ ਨੂੰ।
ਜੀ। ਹਾਂ ਹਾਂ ਬਿਲਕੁਲ। ਸਰ, ਬਾਰ-ਬਾਰ ਲੋਕਾਂ ਦੇ ਵਿੱਚ ਇੱਕ ਇੱਕ ਗੱਲ ਜਿਹੜੀ ਆ ਉਹ ਉਹ ਇੱਕ ਡਰ ਫੈਲਾਇਆ ਜਾ ਰਿਹਾ ਵਾ ਕਿ ਬਰਸਾਤ ਦੇ ਪਾਣੀ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਆ ਜਾਣੀਆਂ ਵਾ, ਉਹ ਹੋ ਜਾਣਾ, ਇਹ ਹੋ ਜਾਣਾ। ਤੁਸੀਂ ਤੇ ਡਾਕਟਰ ਹੋ ਔਰ ਤੁਹਾਡਾ ਤੇ ਰੋਜ਼ਾਨਾ ਇਹਨਾਂ ਚੀਜ਼ਾਂ ਨਾਲ ਵਾਹ ਰਹਿੰਦਾ ਵਾ, ਕੀ ਆਮ ਪਬਲਿਕ ਨੂੰ ਕਹਿਣਾ ਚਾਹੋਗੇ? ਲੱਗ ਨਹੀਂ ਰਿਹਾ ਕਿ ਇੱਕ ਐਵੇਂ ਪੈਨਿਕ ਕ੍ਰੀਏਟ ਕੀਤਾ ਜਾ ਰਿਹਾ?
ਹਾਂਜੀ, ਇਹਦੇ 'ਚ ਮੈਂ ਇਹੀ ਸਾਰਿਆਂ ਨੂੰ ਸਲਾਹ ਦਵਾਂਗਾ ਕਿ ਜਿਹੜਾ ਗੰਦਾ ਪਾਣੀ, ਗੰਦੇ ਪਾਣੀ ਤੋਂ ਦੂਰ ਰਹੋ, ਮੱਛਰਾਂ ਤੋਂ ਬਚੇ ਰਹੋ।
ਜੀ, ਜੀ, ਬਿਲਕੁਲ।
ਉਹਦੇ ਲਈ ਉਹਦੇ ਲਈ ਜੋ ਵੀ ਹੈ ਮੋਸਕੀਟੋ ਨੈਟ ਜੋ ਹੈ ਪ੍ਰੋਵਾਈਡ ਕੀਤੇ ਜਾ ਰਹੇ ਨੇ ਤੇ ਓਡੋਮੋਸ ਤੁਸੀਂ ਲਗਾ ਸਕਦੇ ਹੋ ਮੱਛਰਾਂ ਤੋਂ ਬਚਣ ਲਈ।
ਜੀ,
ਬਸ ਇਹੀ।
ਸੋ ਇਹ ਨੇ ਇੱਕ ਯੰਗ ਇਸ ਪਰਿਵਾਰ ਦੇ ਮੈਂਬਰ ਜਿਹੜੇ ਕਿ ਐਮਬੀਬੀਐਸ ਡਾਕਟਰ ਨੇ ਔਰ ਆਪਣੀ ਜੌਬ ਛੱਡ ਕੇ ਹੜ੍ਹ ਪੀੜਤਾਂ ਦੀ ਸੇਵਾ ਕਰਨ ਦੇ ਲਈ ਆਏ ਹੋਏ ਨੇ। ਇੱਕ ਹੋਰ ਸ਼ਖਸੀਅਤ ਆ ਸਾਡੇ ਨਾਲ, ਭਾਜੀ ਸੇਠੀ ਸੱਭਰਵਾਲ ਜੀ, ਇਹ ਵੀ ਇੱਕ ਵੱਡਾ ਕਾਰੋਬਾਰੀ ਨਾਮ ਆ। ਭਾਜੀ, ਕੀ ਕਹਿਣਾ ਚਾਹੋਗੇ? ਪੂਰਾ ਪਰਿਵਾਰ ਜਿਹੜਾ ਵਾ ਤੁਹਾਡਾ ਇਕਜੁੱਟ ਵਾ ਔਰ ਜ਼ਿਲ੍ਹੇ ਦੇ ਵਿੱਚ ਲਗਾਤਾਰ ਤੁਹਾਡੇ ਵੱਲੋਂ ਵੱਡਾ ਸੇਵਾ ਦਾ ਕਾਰਜ ਜਿਹੜਾ ਉਹ ਕੀਤਾ ਜਾ ਰਿਹਾ।
ਮੇਰੀ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਭਰਾ ਵੱਡੇ ਲੱਕੀ ਸੱਭਰਵਾਲ ਨੇ ਮੇਰੇ ਨਾਲ ਕੱਲ੍ਹ ਡਿਸਕਸ਼ਨ ਕੀਤਾ ਕਿ ਆਪਾਂ ਇਹ ਸੇਵਾ ਕਰਨੀ ਹੈ, ਤੇ ਮੈਂ ਕਿਹਾ ਜਿੰਨਾ ਵੀ ਖਰਚਾ ਹੁੰਦਾ ਵਾ, ਜੇ ਲੇਬਰ ਦਾ ਖਰਚਾ ਵੀ ਹੁੰਦਾ, ਸਾਨੂੰ ਆਪਣੇ ਕੋਲ ਦੇਣਾ ਪਊਗਾ।
ਬਿਲਕੁਲ
ਅਸੀਂ ਵੱਧ ਚੜ੍ਹ ਕੇ ਇਹਨਾਂ ਦੇ ਨਾਲ ਲੱਗ ਕੇ ਸੇਵਾ ਕਰਾਂਗੇ, ਜਿਹੜੀ ਕਿ ਅਸੀਂ ਐਤਵਾਰ ਤੋਂ ਸ਼ੁਰੂ ਕਰ ਦਾਂਗੇ।
ਜੀ। ਭਾਜੀ, ਲੱਗਦਾ ਨਹੀਂ ਹੈ ਕਿ ਹੋਰ ਵੀ ਬਹੁਤ ਸਾਰੇ ਪਰਿਵਾਰਾਂ ਨੂੰ ਅੱਗੇ ਆਉਣਾ ਚਾਹੀਦਾ ਵਾ?
ਵੇਖੋ
ਪੂਰੇ ਪੰਜਾਬ ਦੇ ਵਿੱਚ ਪਹਿਲਾ ਤੁਹਾਡਾ ਸੱਭਰਵਾਲ ਪਰਿਵਾਰ ਆ ਜਿਹਨੇ ਐਡਾ ਵੱਡਾ ਫੈਸਲਾ ਜਿਹੜਾ ਕੀਤਾ ਵਾ ਕਿ ਸਾਰੀ ਦੁਨੀਆ ਦੀ ਲੱਕੜ ਹੀ ਫ੍ਰੀ 'ਚ ਠੀਕ ਕਰ ਦੇਣੀ ਹੈ।
ਵੇਖੋ, ਜੇ ਤੁਸੀਂ ਸਾਡੇ ਤੱਕ ਪਹੁੰਚੇ ਜੇ ਤੇ ਬਾਕੀ ਸਾਡੇ ਪਰਿਵਾਰ ਵੀ ਸਾਰੇ ਪਹੁੰਚਣਗੇ, ਰਾਮਗੜੀਏ ਭਰਾ ਤੇ ਇਹ ਵੇਖੋ ਸਾਰੇ ਭਰਾ ਇਕੱਠੇ ਹੋ ਕੇ ਪੂਰੀ ਦੀ ਪੂਰੀ ਸੇਵਾ ਕਰਾਂਗੇ।
ਜੀ। ਸੋ ਲੱਗਦਾ ਵਾ ਕਿ ਮੀਡੀਆ ਦੇ ਵਿੱਚ ਇਹ ਇੱਕ ਮੂਵਮੈਂਟ ਬਣ ਕੇ ਚੱਲੇਗੀ ਔਰ ਹੋਰ ਵੀ ਬਹੁਤ ਸਾਰੇ ਲੱਕੜ ਦੇ ਕੰਮ ਨਾਲ ਜੁੜੇ ਹੋਏ ਜਿਹੜੇ ਪਰਿਵਾਰ ਆ, ਜਿੱਦਾਂ ਸੱਭਰਵਾਲ ਪਰਿਵਾਰ ਧਾਰੀਵਾਲ ਤੋਂ ਆ, ਸਾਰੇ ਪਰਿਵਾਰ ਜਿਹੜੇ ਆ ਉਹ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਅੱਗੇ ਆਉਣਗੇ। ਲੱਕੀ ਭਾਜੀ, ਮੈਂ ਮਹਿਸੂਸ ਕਰ ਰਿਹਾ ਕਿ ਸ਼ਾਇਦ ਕੋਈ ਗੱਲ ਰਹਿ ਗਈ ਹੈ ਜਿਹੜੀ ਕਰਨਾ ਚਾਹ ਰਹੇ। ਭਾਜੀ, ਕੀ ਕਹਿਣਾ ਚਾਹੋਗੇ ਲਾਸਟ?
ਮੈਂ ਲਾਸਟ 'ਚ ਤੇ ਇੱਕ ਮੈਸੇਜ ਦੇਣਾ ਚਾਹਾਂਗਾ ਆਪਣੇ ਸਾਰੇ ਹੀ ਭੈਣ ਭਰਾਵਾਂ ਨੂੰ ਜਿਹੜੇ ਇਸ ਕੰਮ ਦੇ ਵਿੱਚ ਅ, ਹੈਗੇ ਨੇ, ਕੋਈ ਵੀ ਕਿਸੇ ਵੀ ਜੌਬ ਨਾਲ, ਕਿਸੇ ਵੀ ਫੀਲਡ ਨਾਲ, ਕਿਸੇ ਵੀ ਟ੍ਰੇਡ ਨਾਲ ਜੁੜਿਆ ਆ, ਇਸ ਵੇਲੇ ਸਮਾਂ ਆ ਆਪਣੇ ਭੈਣ ਭਰਾਵਾਂ ਦੀ ਬਾਹ ਫੜਨ ਦਾ।
ਬਿਲਕੁਲ।
ਤੇ ਮੈਂ ਸਾਰਿਆਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਰਿਕੁਐਸਟ ਕਰਾਂਗਾ ਕਿ ਤੁਸੀਂ ਦਸ ਰੁਪਏ ਤੋਂ ਲੈ ਕੇ ਕਿੰਨੇ ਤੱਕ ਮਦਦ ਕਰ ਸਕਦੇ ਹੋ, ਜ਼ਰੂਰ ਕਰੋ। ਸਾਨੂੰ ਕਿਸੇ ਵੱਲ ਵੇਖਣ ਦੀ ਜ਼ਰੂਰਤ ਨਾ ਪਵੇ ਕਿ ਸਾਨੂੰ ਕੋਈ ਸਰਕਾਰ ਆਣ ਕੇ ਆਹ ਦਵੇਗੀ ਤੇ ਅਸੀਂ ਇਦਾਂ ਕਰਨਾ ਆ। ਇਹ ਪੰਜਾਬ ਆ, ਇਹ ਹਮੇਸ਼ਾ ਖੁਸ਼ਹਾਲ ਰਿਹਾ। ਇਹ ਪੰਜਾਬ ਦੀ ਧਰਤੀ ਆ, ਨੱਚਦਿਆਂ ਦੀ, ਹੱਸਦਿਆਂ ਦੀ, ਖੇਡਦਿਆਂ ਦੀ ਧਰਤੀ ਆ। ਬੜੀਆਂ ਮਾਰਾਂ ਝੱਲੀਆਂ, ਪੰਜਾਬ ਕਦੇ ਡਿੱਗਿਆ ਨਹੀਂ ਔਰ ਪ੍ਰਮਾਤਮਾ ਦੇ ਅੱਗੇ ਇਹੀ ਅਰਦਾਸ ਆ ਕਿ ਅੱਗੇ ਵੀ ਕਦੇ ਨਹੀਂ ਡਿੱਗੇਗਾ। ਸਾਰੇ ਰਲ ਕੇ ਸੇਵਾ ਕਰੀਏ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਸੋ ਗੱਲਬਾਤ ਲਈ ਧੰਨਵਾਦ। ਧਾਰੀਵਾਲ ਦਾ ਸੱਭਰਵਾਲ ਪਰਿਵਾਰ, ਲੱਕੀ ਸੱਭਰਵਾਲ, ਸ਼ੇਰੀ ਸੱਭਰਵਾਲ, ਸੇਠੀ ਭਾਜੀ ਔਰ ਐਮਬੀਬੀਐਸ ਵਾਲੇ ਅਹ, ਮਨ- ਨਵਜੋਤ ਸੱਭਰਵਾਲ ਜਿਹੜੇ ਐਮਬੀਬੀਐਸ ਡਾਕਟਰ ਨੇ, ਆਪਣੀ ਅਹ, ਜਿਹੜੀ ਆ ਜੌਬ ਤੋਂ ਲੀਵ ਲੈ ਕੇ, ਛੁੱਟੀ ਲੈ ਕੇ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਆਏ ਆ। ਸੋ ਪੂਰੇ ਪੰਜਾਬ ਦੇ ਵਿੱਚ ਜੇਕਰ ਮੈਂ ਗੱਲ ਕਰਾਂ ਤੇ ਇਸ ਪਰਿਵਾਰ ਨੇ ਇੱਕ ਅਹ, ਹੜ੍ਹ ਪ੍ਰਭਾਵਿਤ ਲੋਕਾਂ ਦੀ ਸੇਵਾ ਦੇ ਲਈ ਵੱਡੀ ਮਿਸਾਲ ਪੇਸ਼ ਕੀਤੀ ਆ। ਹੋਰਨਾਂ ਪਰਿਵਾਰਾਂ ਅੱਗੇ ਔਰ ਲੋਕਾਂ ਅੱਗੇ ਅਪੀਲ ਆ, ਜਿਹੜਾ ਆਪਣੇ ਸਿਸਟਮ ਮੁਤਾਬਕ ਜਿੰਨੀ ਮਦਦ ਕਰ ਸਕਦਾ ਵਾ ਆਪਣੇ ਆਲੇ ਦੁਆਲੇ ਹੜ੍ਹ ਪੀੜਤਾਂ ਦੀ ਜ਼ਰੂਰ ਕਰੇ, ਕਿ ਇਹ ਜਿਹੜਾ ਸਾਡੇ ਅ, ਪੰਜਾਬ ਤੇ ਜਾਂ ਗੁਰਦਾਸਪੁਰ ਦੇ ਉੱਪਰ ਇਸ ਵੇਲੇ ਜਿਹੜਾ ਖਰਾਬ ਸਮਾਂ ਆਇਆ ਵਾ, ਇਹ ਨਿਕਲ ਜਾਏ। ਲਗਾਤਾਰ ਬਾਕੀ ਖਬਰਾਂ ਲਈ ਤੁਸੀਂ ਜੁੜੇ ਰਹੋ Express news net ਦੇ ਨਾਲ। ਮੈਂ ਸੱਭਰਵਾਲ ਪਰਿਵਾਰ ਦੇ ਨਾਲ ਧਾਰੀਵਾਲ ਤੋਂ ਤੁਹਾਡਾ ਆਪਣਾ ਰਿਪੋਰਟਰ ਜੇਸ਼ ਪੰਡਤ। ਧੰਨਵਾਦ।